ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੇ ਰੇਨ ਪਿਆਰੇ, ਹਮ ਸੰਤਨ ਕੇ ਸਰਣਾ। ਸੰਤ ਹਮਾਰੇ ਓਟ ਸਤਾਣੇ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੇ ਰੇਨ ਪਿਆਰੇ, ਹਮ ਸੰਤਨ ਕੇ ਸਰਣਾ। ਸੰਤ ਹਮਾਰੇ ਓਟ ਸਤਾਣੇ, ਸੰਤ ਹਮਾਰਾ ਗਹਿਣਾ। ਹਮ ਸੰਤਨ ਸੋ ਬਣ ਆਏ, ਪੂਰਬ ਲਿਖਿਆ ਭਾਈ। ਏ ਮਨ ਤੇਰਾ ਭਾਈ। ਰਹਾਉ। ਸੰਤਨ ਸੋ ਮੇਰੇ ਲੇਵਾ ਦੇਵੇ, ਸੰਤਨ ਸੋ ਬਿਵਹਾਰਾ। ਸੰਤਨ ਸੋ ਹਮ ਲਾਹਾ ਖਾਟਿਆ, ਹਰ ਭਗਤ ਪਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੇ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੈ ਗੋ, ਜੋ ਫਾਟਿ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।